ਗੁਰਦਾਸਪੁਰ ਤੋਂ ਇੱਕ ਮੰਦਭਾਗੀ ਤੇ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਜ਼ਿਲ੍ਹੇ ਦੇ ਪਿੰਡ ਸ਼ਮਸ਼ੇਰਪੁਰ ਦਾ ਨੌਜਵਾਨ ਫੌਜੀ ਜਿਹੜਾ ਹੈ ਉਹ Ladakh ਦੇ ਵਿੱਚ duty ਦੌਰਾਨ ਸ਼ਹੀਦ ਹੋ ਗਿਆ। ਜਾਣਕਾਰੀ ਮੁਤਾਬਕ Ladakh ਇਲਾਕੇ ਦੇ ਵਿੱਚ ਫਾਇਰਿੰਗ ਰੇਂਜ ਦੇ ਲਈ ਜਾ ਰਹੀ ਫੌਜੀ ਗੱਡੀ ਉੱਤੇ ਅਚਾਨਕ ਇੱਕ ਵੱਡੀ ਚੱਟਾਨ ਡਿੱਗ ਜਾਂਦੀ ਹੈ। ਹਾਦਸੇ ਦੇ ਵਿੱਚ ਪਠਾਨਕੋਟ ਦੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਦਲਜੀਤ ਸਿੰਘ ਨੇ ਆਪਣੀ ਜਾਨ ਗਵਾ ਦਿੱਤੀ ਹੈ। ਦਲਜੀਤ ਸਿੰਘ ਦੀ ਸ਼ਹਾਦਤ ਦੀ ਖਬਰ ਮਿਲਦੇ ਹੀ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰਿਕ ਮੈਂਬਰ, ਰਿਸ਼ਤੇਦਾਰ ਤੇ ਪਿੰਡ ਵਾਸੀ ਕਾਫੀ ਦੁਖੀ ਨੇ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਦੋਂ ਦਾ ਉਹਨਾਂ ਨੇ ਸ਼ਹੀਦੀ ਦੀ ਗੱਲ ਸੁਣੀ ਹੈ, ਉਹ ਆਪਣੀ duty ਤੇ ਜਾ ਰਹੇ ਸੀਗੇ ਜਦੋਂ ਅਚਾਨਕ ਉਹਨਾਂ ਦੀ ਗੱਡੀ ਦੇ ਉੱਪਰ ਚੱਟਾਨ ਡਿੱਗ ਜਾਂਦੀ ਹੈ। ਪਹਾੜੀ ਏਰੀਆ ਹੈ, ਕਾਫੀ ਜ਼ਿਆਦਾ ਬਾਰਿਸ਼ ਵੀ ਹੋ ਰਹੀ ਹੈ, ਇਸ ਕਰਕੇ ਚੱਟਾਨ ਜਿਹੜੀ ਹੈ ਉਹਨਾਂ ਦੀ ਗੱਡੀ ਦੇ ਉੱਪਰ ਡਿੱਗ ਜਾਂਦੀ ਹੈ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦਲਜੀਤ ਸਿੰਘ ਇਸ ਦੇ ਵਿੱਚ ਸ਼ਹੀਦ ਹੋ ਗਏ ਨੇ।
ਮੈਨੂੰ ਕਹਿੰਦਾ, ਮੰਮੀ ਮੈਂ ਠੀਕ ਠਾਕ ਹਾਂ, ਮੰਮੀ ਮੈਂ ਠੀਕ ਠਾਕ ਹਾਂ। ਹੋਰ ਮੈਨੂੰ ਕੁਛ ਨਹੀਂ ਬੋਲਿਆ। ਫਿਰ ਹੁਣ ਫੋਨ ਕੱਟ ਛੜਿਆ। ਦੋ ਤਿੰਨ ਗੱਲਾਂ ਕੀਤੀਆਂ ਮੇਰੇ ਨਾਲ ਬੱਚੇ ਮੇਰੇ ਨੇ। ਕਹਿੰਦਾ, ਬਾਅਦ ਚ ਮੈਂ ਲਾਨਾ ਆ ਫੋਨ ਮੰਮੀ। ਮੈਂ ਕਿਹਾ, ਠੀਕ ਆ ਪੁੱਤ। ਫਿਰ ਨੀ ਗੱਲ ਮੇਰੀ ਹੋਈ, ਪਰਸੋਂ ਸ਼ਾਮੀ ਗੱਲ ਹੋਈ ਮੇਰੀ।
ਕੀ ਤਿਆਰੀਆਂ, ਘਰ ਬਣਾਉਣ ਦੀ ਤਿਆਰੀਆਂ ਕਰ ਰਹੇ ਸੀ?
ਹਾਂ, ਤਿਆਰੀਆਂ ਬਣਾਉਣ ਡੇ, ਘਰ ਬਣਾਉਣ ਦੀਆਂ। ਕਹਿੰਦਾ, ਮੰਮੀ ਮੈਂ ਬਰਸਾਤ ਤੋਂ ਬਾਅਦ ਚ ਆਉਣਾ ਮੈਂ, ਤੁਸੀਂ ਮਿਸਤਰੀ ਲੱਭ ਲਓ। ਮਿਸਤਰੀ ਵੀ ਲੱਭ ਲਿਆ ਕੱਲ ਅਸੀਂ, ਮਿਸਤਰੀ ਵੀ ਲੱਭ ਲਿਆ ਕੱਲ ਅਸੀਂ। ਮੈਨੂੰ ਕੀ ਪਤਾ ਇਹ ਮੇਰੇ ਬੱਚੇ ਮਿਸਤਰੀ ਲੱਭਣਾ, ਮੇਰਾ ਬੱਚਾ ਚੱਲ ਜਾਣਾ ਹੈ।
ਇਹ ਤਕਰੀਬਨ ਕੱਲ ਸ਼ਾਮ ਦੇ ਟਾਈਮ ਘਰ ਪਤਾ ਲੱਗਦਾ ਹੈ ਵੀ ਆਹ ਘਟਨਾ ਵਾਪਰ ਗਈ ਹੈ। ਯੂਨਿਟ ਤੋਂ ਜਵਾਨ ਜਿਹੜੇ ਉਹ ਦੋ ਇੱਥੇ ਘਰ ਪਹੁੰਚਦੇ ਆ, ਉਹਨਾਂ ਨੇ ਆ ਕੇ ਦੱਸਿਆ ਵੀ ਤੁਹਾਡਾ ਬੇਟਾ ਜਿਹੜਾ ਉਹ ਇਸ ਇਸ ਤਰੀਕੇ ਨਾਲ ਹੋ ਗਿਆ। ਇਹ ਇੱਕ ਬੜੀ ਮੰਦਭਾਗੀ ਘਟਨਾ ਹੈ, ਬੜੀ ਦੁਖਦਾਈ ਘਟਨਾ ਹੈ, ਜਿਹਨੂੰ ਸੁਣ ਕੇ ਮਤਲਬ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਹੈ ਉਹ ਦੌੜ ਗਈ ਹੈ, ਕਿਉਂਕਿ ਦਲਜੀਤ ਸਿੰਘ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ। ਤੁਸੀਂ ਘਰ ਦੇ ਹਾਲਾਤ ਔਰ ਦੇਖ ਰਹੇ ਹੋ, ਮਤਲਬ 8-9 ਸਾਲ ਨੌਕਰੀ ਤੋਂ ਬਾਅਦ ਕੁਝ ਪੈਸੇ ਉਹਨੇ ਇਕੱਠੇ ਕੀਤੇ ਆ ਤੇ ਹੁਣ ਉਹ ਆਪਣਾ ਘਰ ਬਣਾਉਣ ਦੀ ਤਿਆਰੀ ਦੇ ਵਿੱਚ ਸੀ। ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਨੀਹਾਂ ਭਰੀਆਂ ਹੋਈਆਂ ਨੇ, ਇੱਟ ਵਗੈਰਾ ਸੁੱਟੀ ਹੋਈ ਹੈ ਉਹਨੇ ਸਾਰੀ। ਤੇ ਉਹ ਘਰ ਵੀ ਇਹੀ ਫੋਨ ਕਰਦਾ ਸੀ ਵੀ ਮੰਮੀ ਆਪਣੀ ਨੂੰ, ਡੈਡੀ ਨੂੰ ਕਿ ਮੈਂ ਪਾਪਾ ਬਸ ਬਰਸਾਤਾਂ ਖਤਮ ਹੋ ਗਈਆਂ ਤੇ ਛੁੱਟੀ ਆ ਰਿਹਾ, ਆ ਕੇ ਫਿਰ ਆਪਣਾ ਨਵਾਂ ਘਰ ਜਿਹੜਾ ਉਹ ਬਣਾਵਾਂਗੇ। ਮਤਲਬ ਬੜਾ ਹੀ ਦਲੇਰ, ਹਿੰਮਤੀ ਔਰ ਸੂਝਵਾਨ ਬੱਚਾ ਸੀਗਾ, ਮਤਲਬ ਪਰਿਵਾਰ ਨੂੰ ਅੱਗੇ ਲੈ ਕੇ ਤੁਰਨ ਵਾਲਾ ਸੀ। ਇਹ ਦੋ ਭਰਾ ਔਰ ਦੋ ਭੈਣਾਂ ਨੇ। ਵੱਡਾ ਬ੍ਰਦਰ ਇਹਨਾਂ ਦਾ ਜਿਹੜਾ ਉਹ ਮਤਲਬ ਬੇਕਾਰ, ਬੇਕਾਰ ਇਨ ਦਾ ਸੈਂਸ ਕਿ ਨੌਕਰੀ ਪੇਸ਼ਾ ਕੋਈ ਨਹੀਂ ਹੈ, ਵਿਹਲਾ ਸੀਗਾ ਤੇ ਉਹ ਦੁਬਈ ਦੇ ਵਿੱਚ ਕਿਸੇ ਪ੍ਰਾਈਵੇਟ ਫਰਮ ਦੇ ਵਿੱਚ, ਮੈਂ ਤੇ ਇਹੀ ਕਹਾਂਗਾ ਨੌਕਰੀ ਕੀ, ਉਹ ਧੱਕੇ ਖਾ ਰਿਹਾ ਉੱਥੇ, ਆਪਣੇ ਆਪ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਅਗਰ ਸਰਕਾਰੀ ਜੌਬ ਦੇ ਸੈੱਟ ਸੀ ਤੇ ਇਹ ਪਰਮਾਤਮਾ ਨੇ ਆਹ ਭਾਣਾ ਵਰਤਾਇਆ ਕਿ ਪਰਿਵਾਰ ਨੂੰ ਇੱਕ ਬੜੀ ਵੱਡੀ ਸੱਟ ਜਿਹੜੀ ਹੈ ਉਹ ਵੱਜੀ ਹੈ, ਕਿਉਂਕਿ ਇਹਨਾਂ ਨੂੰ ਪੈਰਾਂ ਤੇ ਸਟੈਂਡ ਕਰਨ ਲਈ ਹੁਣ ਪਤਾ ਨਹੀਂ ਕਿੰਨਾ ਸਮਾਂ ਹੋਰ ਲੱਗੇਗਾ। ਉਹ ਬੱਚੇ ਨੂੰ, ਦੁਬਈ ਵਾਲੇ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹੈ। ਉਹ ਦੇਖੋ ਅੱਜ ਪਹੁੰਚਦਾ ਹੈ ਜਾਂ ਨਹੀਂ। ਇਸ ਘਟਨਾ ਨੂੰ ਜਾਣ ਕੇ ਪੂਰੇ ਇਲਾਕੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ।
ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਬਾਲਕ੍ਰਿਸ਼ਨ ਜੁੜ ਗਏ ਨੇ। ਬਾਲਕ੍ਰਿਸ਼ਨ, ਕੀ ਕੁਝ ਜਾਣਕਾਰੀ? ਗੁਰਦਾਸਪੁਰ ਤੋਂ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਸ਼ਹੀਦ ਹੋ ਗਏ ਨੇ ਇੱਕ ਫੌਜੀ ਤੇ ਅਚਾਨਕ ਚੱਟਾਨ ਡਿੱਗਣ ਦੀ ਖਬਰ ਆਈ ਹੈ। ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ ਇਸ ਤੇ?
ਦੇਖੋ ਜੀ, ਪਿੰਡ ਦੇ ਜਦੋਂ ਦੀ ਕੱਲ੍ਹ ਦੀ ਇਹ ਖਬਰ ਪਿੰਡ ਵਾਸੀਆਂ ਨੂੰ ਸੁਣੀ ਆ, ਪਿੰਡ ਵਾਸੀ ਸਾਰੇ ਆਪਣੇ ਉਸੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ।
ਜੀ।
ਔਰ ਹੁਣ ਜਿਹੜਾ ਜੀ ਉਹਦੇ ਅੰਤਿਮ ਸੰਸਕਾਰ ਦੀ ਜਿਹੜੀ ਆ ਉਹ ਪ੍ਰਕਿਰਿਆ ਪੂਰੀ ਹੋ ਗਈ ਆ ਔਰ ਅੰਤਿਮ ਸੰਸਕਾਰ ਜਿਹੜਾ ਉਹ ਹੋਣ ਜਾ ਰਿਹਾ। ਤੇ ਕਾਫੀ ਸਾਰੇ ਲੋਕ, ਪ੍ਰਸ਼ਾਸਨਿਕ ਅਫਸਰ ਵੀ ਜਿਹੜੇ ਨੇ ਔਰ ਆਰਮੀ ਦੇ ਜਿਹੜੇ ਸੈਨਾ ਦੇ ਜਵਾਨ ਨੇ, ਉਹ ਵੀ ਇੱਥੇ ਉਹਨਾਂ ਨੂੰ ਸ਼ਹੀਦੀ ਦੇਣ ਵਾਸਤੇ ਪਹੁੰਚੇ ਨੇ। ਲੇਕਿਨ ਇਹ ਹੈ ਕਿ ਪਰਿਵਾਰ ਦਾ ਕਹਿਣਾ ਕਿ ਹੁਣ ਹੀ ਥੋੜੇ ਇੱਟਾਂ ਵਗੈਰਾ ਸਟਵਾ ਕੇ ਘਰ ਦਾ ਨਿਰਮਾਣ ਕਾਰਜ ਸ਼ੁਰੂ ਕਰਨਾ ਸੀ ਉਹਨਾਂ ਨੇ, ਤੇ ਚੱਟਾਨ ਡਿੱਗਣ ਤੋਂ ਬਾਅਦ ਇਹ ਘਟਨਾ ਵਾਪਰ ਗਈ।
ਜੀ
ਕਾਫੀ ਸਾਰਾ ਪਿੰਡ ਦੇ ਵਿੱਚ ਵੀ ਸ਼ੋਕ ਔਰ ਪਰਿਵਾਰ ਵੀ ਜਿਹੜਾ ਉਹ ਸਤਬਧ ਹੋ ਚੁੱਕਾ।
ਜੀ ਬਾਲਕ੍ਰਿਸ਼ਨ ਜੀ, ਦੱਸਿਆ ਜਾ ਰਿਹਾ ਹੈ ਕਿ duty ਤੇ ਜਾ ਰਹੇ ਸੀਗੇ ਜਾਂ ਫਿਰ ਕਿਤੇ ਹੋਰ ਇੱਕ ਥਾਂ ਤੋਂ ਦੂਸਰੀ ਥਾਂ ਤੇ ਸ਼ਿਫਟ ਹੋ ਰਹੇ ਸੀਗੇ। ਕਿਵੇਂ ਇਹ ਪੂਰੀ ਘਟਨਾ ਵਾਪਰੀ ਹੈ? ਪਰਿਵਾਰ ਨੂੰ ਤਾਂ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੋਵੇਗੀ।
ਦੇਖੋ ਜੀ, ਫਾਇਰਿੰਗ ਰੇਂਜ ਵਾਸਤੇ ਉਹ ਜਾ ਰਹੇ ਸੀ Ladakh ਤੋਂ ਇੱਕ ਸਾਈਡ ਤੋਂ ਦੂਸਰੀ ਸਾਈਡ ਤੇ, ਔਰ ਇਹਨਾਂ ਦੇ ਨਾਲ ਜਿਹੜੇ ਕਰਨਲ ਸੀ ਉਹ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਪਠਾਨਕੋਟ ਦੇ, ਉਹ ਵੀ ਨਾਲ ਮੌਕੇ ਤੇ ਮੌਜੂਦ ਸੀ ਔਰ ਫਾਇਰਿੰਗ ਰੇਂਜ ਵਾਸਤੇ ਜਾ ਰਹੇ ਸੀ। ਔਰ ਜਦੋਂ ਇਹ ਉੱਥੇ ਘਟਨਾ ਵਾਪਰੀ ਹੈ, ਬਾਰਿਸ਼ ਚੱਲ ਰਹੀ ਸੀ ਉੱਥੇ ਔਰ ਚੱਟਾਨ ਜਿਹੜੀ ਖਿਸਕ ਕੇ ਇਹਨਾਂ ਦੀ ਗੱਡੀ ਉੱਪਰ ਡਿੱਗੀ ਔਰ ਗੱਡੀ ਤੁਸੀਂ ਤਸਵੀਰ 'ਚ ਦੇਖਿਆ ਹੀ ਹੋਵੇਗਾ ਵੀ ਕਿਵੇਂ ਕਸ਼ਤੀਗ੍ਰਸਤ ਹੋਈ ਹੈ।
ਜੀ।
ਔਰ ਉਸ ਤੋਂ ਬਾਅਦ ਜਦੋਂ ਸੈਨਾ ਨੂੰ ਸਾਰੀ ਇਹ ਘਟਨਾ ਦਾ ਪਤਾ ਲੱਗਾ, ਤੇ ਹਾਲਾਂਕਿ ਇਸ ਟਾਈਮ ਤੋਂ 2-3 ਘੰਟੇ ਪਹਿਲਾਂ ਜਿਹੜਾ ਕਿ ਉਹ ਜਵਾਨ ਨੇ ਗੱਲ ਕੀਤੀ ਸੀ ਆਪਣੇ ਘਰ ਔਰ ਮਾਤਾ ਨਾਲ ਗੱਲ ਹੋਈ, ਪਿਤਾ ਨਾਲ ਗੱਲ ਨਹੀਂ ਹੋ ਪਾਈ, ਤੇ ਕਿਉਂਕਿ ਨੈਟਵਰਕ ਦਾ ਬੜਾ ਇਸ਼ੂ ਰਹਿੰਦਾ ਸੀ Ladakh ਵਾਲੀ ਸਾਈਡ ਤੇ, ਔਰ ਇਸ਼ੂ ਦੇ ਕਰਕੇ ਜਿਹੜੇ ਪਰਿਵਾਰ ਦੇ ਕਈਆਂ ਜੀਆਂ ਦਾ ਹੁਣ ਮਨ ਦੇ ਵਿੱਚ ਇਹ ਰਹਿ ਗਿਆ ਵੀ ਸਾਡੇ ਨਾਲ ਪਤਾ ਨਹੀਂ ਕੀ ਗੱਲ ਕਰਨੀ ਸੀ ਜਿਹੜੀ ਉਹ ਹੋ ਨਹੀਂ ਪਾਈ। ਔਰ ਕਾਫੀ ਸਾਰਾ ਜਿਹੜਾ ਨਾ ਉਹ ਪਰਿਵਾਰ ਜਿਹੜਾ ਵਾ ਇਸ ਟਾਈਮ ਵਿਰਲਾਪ ਦੇ ਵਿੱਚ ਹੈ, ਕਿਉਂਕਿ ਇੱਕ ਬਹੁਤ ਵੱਡੀ ਸ਼ਹਾਦਤ ਜਿਹੜੀ ਸਾਡੇ ਦੇਸ਼ ਦੇ ਜਵਾਨ ਨੇ ਦਿੱਤੀ ਹੈ।
ਜੀ, ਤੇ ਬਾਲਕ੍ਰਿਸ਼ਨ ਜੀ, ਪਿੰਡ ਵਾਲੇ ਦੱਸ ਰਹੇ ਨੇ ਕਿ ਕਾਫੀ ਹਾਲਤ ਜਿਹੜੀ ਪਰਿਵਾਰ ਦੀ ਖਰਾਬ ਸੀਗੀ, ਕਾਫੀ ਗਰੀਬ ਪਰਿਵਾਰ ਹੈ ਤੇ ਹੁਣ ਘਰ ਬਣਾਉਣ ਦੀ ਵੀ ਸੋਚ ਰਹੇ ਸੀਗੇ, ਤੇ ਹੁਣ ਅੱਗੇ ਪਰਿਵਾਰ ਕੀ ਕੁਝ ਕਰੇਗਾ, ਕੀ ਇਸ ਬਾਰੇ ਗੱਲਬਾਤ ਹੋ ਪਾਈ ਹੈ?
ਦੇਖੋ ਜੀ, ਉਹ ਦੋ ਭੈਣਾਂ ਸੀ ਔਰ ਦੋ ਭਰਾ ਸੀ। ਜਿਹੜਾ ਇੱਕ ਭਰਾ ਤੁਸੀਂ ਪਹਿਲੇ ਸੁਣਿਆ ਕਿ ਉਹ ਦੁਬਈ ਦੇ ਵਿੱਚ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਸੀ ਔਰ ਬੜੀ ਹੀ ਮਿਹਨਤ ਕਸ਼ ਪਰਿਵਾਰ ਹੈ। ਪਰਿਵਾਰ ਦੇ ਵਿੱਚ ਇਹੋ ਹੀ ਕਮਾਉਣ ਵਾਲਾ ਸੀ ਸਰਕਾਰੀ ਨੌਕਰੀ ਦੇ ਵਿੱਚ, ਔਰ ਇਸੇ ਹੀ ਪਰਿਵਾਰ ਦੇ ਉੱਤੇ ਇਹ ਭਾਣਾ ਵਰਤ ਗਿਆ। ਲੇਕਿਨ ਹੁਣ ਇਹ ਹੈ ਵੀ ਜਿਹੜਾ ਪਿੰਡ ਦੇ ਲੋਕ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਜੋ ਸੰਭਵ ਸਹਾਇਤਾ ਸਰਕਾਰ ਵੱਲੋਂ ਜਾਂ ਫਿਰ ਜੋ ਆਰਮੀ ਵੱਲੋਂ ਸਹਾਇਤਾ ਮਿਲਣੀ ਹੈ ਪਰਿਵਾਰ ਨੂੰ, ਉਹ ਤਾਂ ਜ਼ਰੂਰ ਮਿਲੇਗੀ।
ਜੀ
ਲੇਕਿਨ ਪਰਿਵਾਰ ਦਾ ਕਹਿਣਾ ਕਿ ਜਿਹੜੇ ਬਾਕੀ ਪਰਿਵਾਰ ਦੇ ਇਹਨਾਂ ਦੇ ਜਿਹੜੇ ਜੀ ਨੇ, ਬ੍ਰਦਰ ਹੈ, ਜਾਂ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਨੂੰ ਗਵਰਨਮੈਂਟ ਜੌਬ ਦੇ ਵਿੱਚ ਐਡਜਸਟ ਕੀਤਾ ਜਾਏ ਤੇ ਪਰਿਵਾਰ ਦਾ ਜਿਹੜਾ ਉਹ ਜੋ ਸ਼ਹੀਦ ਦਾ ਸੁਪਨਾ ਸੀ ਆਪਣਾ ਘਰ ਬਣਾਉਣਾ, ਉਹ ਪੂਰਾ ਹੋ ਜਾਏਗਾ।
ਤਾਂ ਸਰਕਾਰ ਇਸ ਦੇ ਵਿੱਚ ਕੀ ਕੁਝ ਮਦਦ ਕਰ ਸਕਦੀ ਹੈ? ਕਿਉਂਕਿ ਹਰ ਵਾਰ ਦੇਖਿਆ ਜਾਂਦਾ ਹੈ ਕਿ ਜੋ ਵੀ ਸ਼ਹੀਦ ਹੁੰਦੇ ਨੇ, ਸਰਕਾਰ ਅੱਗੇ ਆ ਕੇ ਉਹਨਾਂ ਨੂੰ ਚੈੱਕ ਪ੍ਰੋਵਾਈਡ ਕਰਾਉਂਦੀ ਹੈ, ਜੋ ਵੀ ਮਦਦ ਹੋ ਸਕਦੀ ਹੈ ਸਰਕਾਰ ਕਰਦੀ ਹੈ। ਤਾਂ ਕੀ ਇਸ ਪਰਿਵਾਰ ਦੇ ਲਈ ਇਦਾਂ ਦੀ ਕੋਈ ਗੱਲਬਾਤ ਨਿਕਲ ਕੇ ਸਾਹਮਣੇ ਆਈ?
ਅੰਤਿਮ ਸੰਸਕਾਰ ਦਾ ਜਿਹੜੀ ਹੈ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ ਔਰ ਆਪਾਂ ਉੱਥੇ ਹੀ ਮੌਕੇ ਤੇ ਮੌਜੂਦ ਆ ਤੇ 2-4 ਮਿੰਟ ਤੱਕ ਹੁਣ ਕੀ ਕੀ ਘੋਸ਼ਣਾ ਹੁੰਦੀ ਹੈ, ਤੁਹਾਨੂੰ ਸਾਰਾ ਕੁਝ ਅਪਡੇਟ ਕਰ ਦਿੱਤਾ ਜਾਏਗਾ।
ਜੀ। ਜੀ।
ਫਿਲਹਾਲ ਜਿਹੜਾ ਸੰਸਕਾਰ ਦਾ ਪ੍ਰਕਿਰਿਆ ਜਿਹੜੀ ਸ਼ੁਰੂ ਆ।
ਠੀਕ ਹੈ ਬਾਲਕ੍ਰਿਸ਼ਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਗੁਰਦਾਸਪੁਰ ਦਾ ਇਹ ਨੌਜਵਾਨ ਹੈ ਜੋ ਕਿ Ladakh ਦੇ ਵਿੱਚ duty ਦੇ ਰਿਹਾ ਸੀਗਾ ਤੇ ਅਚਾਨਕ ਚਟਾਨ ਡਿੱਗ ਜਾਂਦੀ ਹੈ, ਉਹਨਾਂ ਦੀ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਸ਼ਤੀਗ੍ਰਸਤ ਹੋ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਾਫੀ ਬੁਰੀ ਹਾਲਤ ਦੇ ਵਿੱਚ ਗੱਡੀ ਸੀਗੀ ਤੇ ਇਸੇ ਕਰਕੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਕਿਉਂਕਿ ਪਰਿਵਾਰ ਦਾ ਜਿਹੜਾ ਫਾਈਨੈਂਸ਼ੀਅਲ ਕੰਡੀਸ਼ਨ ਹੈ ਉਹ ਕਾਫੀ ਜ਼ਿਆਦਾ ਮਾੜੀ ਸੀ ਤੇ ਪਰਿਵਾਰ ਹੁਣ ਨਵਾਂ ਮਕਾਨ ਬਣਾਉਣ ਦੀ ਵੀ ਸੋਚ ਰਿਹਾ ਸੀ, ਪਰ ਉਹ ਹੁਣ ਤੱਕ ਜੋ ਕੀ ਹੈ ਨਹੀਂ ਸੀ ਬਣਾ ਪਾਇਆ।